ਸਾਡੇ ਭਾਰਤੀ ਕਲਚਰ 'ਚ ਬਹੁਤ ਵੱਡੀ ਪ੍ਰੋਬਲਮ ਹੈ। ਸਾਡੇ ਇੱਕ ਬੰਦਾ ਅਗਾਂਹ ਵੱਧਦਾ, ਅਸੀਂ ਬਜਾਏ ਉਸ ਨੂੰ ਸ਼ਾਬਾਸ਼ੀ ਦਈਏ, ਅਸੀਂ ਕਹੀਏ ਕਿ ਸਾਡਾ ਪ੍ਰਾਈਡ ਹੈ ਇਹ, ਅਸੀਂ ਉਲਟਾ ਉਹਦੀ ਲੱਤਾਂ ਖਿੱਚਣ ਲੱਗ ਪੈਂਦੇ ਹਾਂ।
ਜੋ Diljit ਕਰ ਗਿਆ ਨਾ, ਉਹ Diljit ਹੀ ਕਰ ਸਕਦਾ ਜਿਸ ਪੱਧਰ ਤੇ ਉਹ ਹੈਗਾ ਆ, ਹੋਰ ਕੋਈ ਆ ਵੀ ਨਹੀਂ ਸਕਦਾ।
Diljit ਨੂੰ ਏਸ਼ੀਆ ਦਾ ਸਭ ਤੋਂ ਵੱਡਾ ਮਤਲਬ ਕਿ ਸੈਲੀਬ੍ਰਿਟੀ ਡਿਕਲੇਅਰ ਕੀਤਾ ਗਿਆ, ਸਭ ਤੋਂ ਪਾਪੂਲਰ, ਹੈ ਨਾ। ਤਾਂ ਇਹੀ ਹੁਣ ਬਹੁਤੇ ਜਿਹੜੀ ਅਫਸਰਸ਼ਾਹੀ ਹੈਗੀ ਉਹ ਕਰ ਰਹੇ ਹੈਗੇ, ਜਿਹੜੇ ਐਂਟੀ ਪੰਜਾਬੀ ਲੋਕ ਹੈਗੇ ਜਾਂ ਨੈਗੇਟਿਵ ਮਾਈਂਡ ਦੇ ਜਿਹੜੇ ਲੋਕ ਹੈ। ਮੈਂ ਕਹੂੰਗਾ ਪੰਜਾਬ ਲਈ ਤਾਂ ਹੈ, ਭਾਰਤ ਲਈ ਵੀ ਦੀ ਮਾਣ ਦੀ ਗੱਲ ਹੈ, ਤੁਸੀਂ ਇਹਨੂੰ ਸੈਲੀਬ੍ਰੇਟ ਕਰੋ। ਮੈਂ ਕਹਿੰਦਾ ਬਹੁਤ ਬਦਤਮੀਜ਼ ਕਿਸਮ ਦੇ, ਬੇਵਕੂਫ ਕਿਸਮ ਦੇ ਲੋਕ ਨੇ ਸਾਡੇ ਦੇਸ਼ ਦੇ ਵਿੱਚ ਇਹੋ ਜਿਹੇ।
ਕਦੋਂ ਲਿਖੀ ਸੀ ਇਹ ਫਿਲਮ? ਆਈ
ਸ਼ੂਟ ਕਰਨ ਫਿਜੀ ਗਏ ਸੀਗੇ, ਤਾਂ ਇੱਕ ਦਿਨ ਉੱਥੇ Swimming Pool ਦੇ ਵਿੱਚ ਉੱਥੇ ਬੈਠੇ ਸੀਗੇ ਤੇ ਉੱਥੇ ਮੈਨੂੰ ਅਚਾਨਕ ਮੇਰੇ ਦਿਮਾਗ 'ਚ ਇਹ ਆਈਡੀਆ ਸਟ੍ਰਾਈਕ ਹੋਇਆ।
ਇੰਨੇ ਪੇਸ਼ੈਂਸ ਕਿੱਥੋਂ ਲੈ ਕੇ ਆਉਂਦੇ ਹੋ?
ਮੇਰਾ ਲਿਖਣ ਦਾ ਹੁਣ ਬਹੁਤ ਵੱਡਾ ਕਰੀਅਰ ਹੋ ਗਿਆ ਨਾ, 40-45 ਸਾਲ ਤਾਂ ਹੋ ਗਏ ਮੈਨੂੰ ਲਿਖਦੇ ਨੂੰ, 40 ਸਾਲ ਹੀ ਹੋ ਗਏ।
ਮਿਊਜ਼ਿਕ ਦੀ ਸਿਲੈਕਸ਼ਨ ਤੁਹਾਡੀ ਸੀ, ਕਿਸ ਤਰੀਕੇ ਨਾਲ ਕਿਵੇਂ ਕਿਵੇਂ ਕਰਨਾ ਸਾਰਾ ਕੁਝ?
ਹਾਂ, ਮਿਊਜ਼ਿਕ ਦੇ ਵਿੱਚ ਮੈਂ ਆਪ ਦਖਲ ਦਿੰਦਾ ਕਿਉਂਕਿ ਮੈਨੂੰ ਆਪ ਨੂੰ ਵੀ ਸ਼ੌਕ ਹੈ ਕਿ ਗੀਤ ਮੇਰਾ ਲਿਖਿਆ ਹੋਇਆ ਫਿਲਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨੀਸ਼ਾ, Rozana Spokesman ਤੁਸੀਂ ਦੇਖ ਰਹੇ ਹੋ। ਗੁਰਮੁਖ ਫਿਲਮ ਦਾ ਟ੍ਰੇਲਰ ਰਿਲੀਜ਼ ਹੋ ਚੁੱਕਾ ਹੈ। ਬਹੁਤ ਆਪਣਾਪਨ ਜਿਹਾ ਲੱਗਦਾ ਹੈ, ਸਾਡੀ ਪੰਜਾਬ ਪੰਜਾਬੀਅਤ ਦੀ ਗੱਲ ਹੁੰਦੀ ਆ ਤੇ ਸਾਨੂੰ ਆਬਵੀਅਸਲੀ ਉਹਨਾਂ ਬਹੁਤ ਪਿਆਰ ਆ। ਸੋ ਫਿਲਮ ਬਹੁਤ ਜਲਦੀ ਸਿਨੇਮਾ ਘਰਾਂ ਦੇ ਵਿੱਚ ਆ ਰਹੀ ਆ ਨਵੇਂ ਸਾਲ ਤੇ। ਸੋ ਸਾਡੇ ਨਾਲ Pali Bhupinder ਸਰ ਨੇ, ਜਿਨ੍ਹਾਂ ਨੇ ਲਿਖੀ ਵੀ ਆ ਤੇ ਡਾਇਰੈਕਟ ਵੀ ਕੀਤੀ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਸਰ ਤੁਹਾਨੂੰ ਨਵੇਂ ਸਾਲ ਤੇ ਬਹੁਤ ਹੀ ਨਵਾਂ ਜਿਹਾ ਤੇ ਪਿਆਰਾ ਜਿਹਾ ਕਨਸੈਪਟ ਤੁਸੀਂ ਲੈ ਕੇ ਆ ਰਹੇ ਹੋ।
Thank you, thank you, thank you. ਹਾਂ, ਸਾਨੂੰ ਖੁਸ਼ੀ ਹੈ ਕਿ ਸਾਡੀ ਫਿਲਮ ਆ ਰਹੀ ਹੈਗੀ।
ਹੈ ਨਾ ਜੀ, ਟ੍ਰੇਲਰ ਬਹੁਤ ਪਿਆਰਾ ਲੱਗਿਆ sir, to be very honest. ਜਿਸ ਤਰੀਕੇ ਨਾਲ ਦਿਖਾਇਆ, ਇਨਸਾਨੀਅਤ ਦੀ ਗੱਲ ਕਰੀਏ ਜਾਂ ਫਿਰ ਉਹ ਕਿਸ ਤਰੀਕੇ ਨਾਲ ਦਸਤਾਰ ਦੀ ਵੈਲਿਊ ਦੀ ਗੱਲ ਕਰੀਏ, ਹੈ ਨਾ। ਸੋ ਜਿਵੇਂ ਜਦੋਂ ਕਾਮਨ ਬਾਈਟ ਵੀ ਹੋ ਰਹੀ ਸੀ ਉਦੋਂ ਪੁੱਛ ਰਹੇ ਸੀ, ਮੇਰੇ ਮਨ ਦੇ ਵਿੱਚ ਇੱਕ ਸਵਾਲ ਸੀਗਾ, ਫਿਰ ਮੈਂ ਕਿਹਾ ਨਹੀਂ, ਮੈਂ ਸਰ ਨੂੰ ਪਰਸਨਲੀ ਪੁੱਛਾਂਗੀ। ਇੱਕ ਇਨਸਾਨ ਨੂੰ ਨਾ ਇੱਕ ਟਾਈਮ ਤੇ ਆ ਕੇ ਲੱਗਦਾ, ਜਿਵੇਂ ਉਹਦੇ 'ਚ ਫਿਲਮ 'ਚ ਟ੍ਰੇਲਰ 'ਚ ਦਿਖਾਇਆ ਕਿ ਹੁਣ ਬਸ, ਹੁਣ ਮੈਨੂੰ ਪਤਾ ਲੱਗਦਾ ਕਿ ਸਾਡੀ ਵੈਲਿਊ ਕੀ ਆ, ਸਾਨੂੰ ਕੀ ਕਰਨਾ ਚਾਹੀਦਾ। ਤੁਹਾਡੀ ਜ਼ਿੰਦਗੀ ਦੇ ਵਿੱਚ ਇੱਦਾਂ ਹੁੰਦਾ ਆ ਵੀ ਇਹ ਚੀਜ਼ ਮੈਂ ਗਵਾ ਲਈ, ਨਹੀਂ ਮੈਂ ਦੁਬਾਰਾ ਇਹ ਪਾ ਸਕਦਾ ਜੇਕਰ ਮੈਂ ਉਹਦੇ ਲਈ ਜੱਦੋ-ਜਹਿਦ ਕਰਾਂ, ਮੈਂ ਹੋਰ ਐਫਰਟਸ ਕਰਾਂ?
ਹਾਂ, ਮੈਂ ਜ਼ਿੰਦਗੀ 'ਚ ਬਹੁਤ ਗਲਤੀਆਂ ਕਰਦਾ ਔਰ ਮੈਂ ਉਹਨਾਂ ਗਲਤੀਆਂ ਤੋਂ ਸਿੱਖਦਾ। ਮੈਨੂੰ ਲੱਗਦਾ ਮੈਂ ਜ਼ਿੰਦਗੀ 'ਚ ਵਾਰ-ਵਾਰ ਇਹੋ ਜਿਹੀਆਂ ਗਲਤੀਆਂ ਕੀਤੀਆਂ ਨੇ ਔਰ ਮੈਂ ਉਹਨਾਂ ਤੋਂ ਸਿੱਖਦਾ। ਔਰ ਮੇਰੀ ਖੁਸ਼ਕਿਸਮਤੀ ਇਹ ਹੈ ਕਿ ਮੈਂ ਬਹੁਤ ਛੋਟੀ ਉਮਰ ਤੋਂ ਪੜ੍ਹਨਾ ਸ਼ੁਰੂ ਕਰਤਾ ਸੀਗਾ ਔਰ ਮੈਂ ਹਰ ਇੱਕ ਜੌਨਰ ਦੀਆਂ ਕਿਤਾਬਾਂ ਪੜ੍ਹੀਆਂ ਨੇ ਔਰ ਮਤਲਬ ਕਿ ਕੁਛ ਨਹੀਂ ਛੱਡਿਆ, ਹੈ ਨਾ। ਜੋ ਮੈਨੂੰ ਮਿਲਿਆ ਮੈਂ ਪੜ੍ਹਦਾ ਗਿਆ, ਤਾਂ ਉਹ ਚੀਜ਼ ਤੁਹਾਡੇ ਜ਼ਿੰਦਗੀ ਦੇ ਅਨੁਭਵ ਬਣਾਉਂਦੀ ਹੈ, ਹੈ ਨਾ। ਔਰ ਮੇਰੀ ਜ਼ਿੰਦਗੀ 'ਚ ਇਹੋ ਜਿਹੇ ਵਾਰ-ਵਾਰ ਵਾਕਿਆ ਆਏ ਕਿਉਂਕਿ ਮੇਰੀ ਜ਼ਿੰਦਗੀ 'ਚ ਇਕਨੋਮਿਕਲ ਸਟਰਗਲ ਬਹੁਤ ਜ਼ਿਆਦਾ ਸੀਗਾ, ਬਹੁਤ ਛੋਟੀ ਫੈਮਿਲੀ 'ਚੋਂ ਨਿਕਲ ਕੇ ਆਏ ਅਸੀਂ, ਤਾਂ ਮੈਨੂੰ ਲੱਗਦਾ ਕਿ ਉਹ ਵਾਰ-ਵਾਰ ਸਿੱਖਣ ਦੇ ਮਰਹਲੇ ਆਏ। ਗੁਰਮੁਖ ਉਹਨਾਂ 'ਚੋਂ ਹੀ ਨਿਕਲ ਕੇ ਆਈ ਹੈ, ਉਹਨਾਂ 'ਚੋਂ ਹੀ ਮੇਰਾ ਮੈਂ ਮੰਨ ਕੇ ਚੱਲਦਾ ਕਿ ਜੋ ਮੇਰਾ ਅਨੁਭਵ ਸੀਗਾ ਜ਼ਿੰਦਗੀ ਦਾ, ਉਹ ਗੁਰਮੁਖ ਦਾ ਕਰੈਕਟਰ ਬਿਲਡ ਕਰਨ 'ਚ ਮੇਰੇ ਬਹੁਤ ਕੰਮ ਆਇਆ।
ਅੱਛਾ ਸਰ, ਕਦੋਂ ਲਿਖੀ ਸੀ ਇਹ ਫਿਲਮ?
ਮੈਂ ਇਹ ਲਿਖਣੀ ਤਾਂ ਬਹੁਤ ਦੇਰ ਤੋਂ ਸ਼ੁਰੂ ਕੀਤੀ ਹੋਈ ਹੈ। ਮੈਂ ਫਿਲਮ 17-18 ਦੇ ਵਿੱਚ ਗਿੱਪੀ ਗਰੇਵਾਲ ਜੀ ਦੀ ਫਿਲਮ ਕਰਨ ਲਈ, ਸਮੀਪ ਭਾਜੀ ਦੀ ਫਿਲਮ ਸੀਗੀ, ਉਹ ਕਰਨ ਜਾਨੀ ਸ਼ੂਟ ਕਰਨ ਫਿਜੀ ਗਏ ਸੀਗੇ। ਉਹ ਜਦੋਂ ਸਾਰੇ ਦਿਨ ਸੈੱਟ 'ਤੇ ਚਲੇ ਜਾਂਦਾ ਸੀ, ਮੈਂ ਬਹੁਤਾ ਫ੍ਰੀ ਹੁੰਦਾ ਸੀਗਾ, ਤਾਂ ਇੱਕ ਦਿਨ ਉੱਥੇ Swimming Pool ਦੇ ਵਿੱਚ ਉੱਥੇ ਬੈਠੇ ਸੀਗੇ ਤੇ ਉੱਥੇ ਮੈਨੂੰ ਅਚਾਨਕ ਮੇਰੇ ਦਿਮਾਗ 'ਚ ਇਹ ਆਈਡੀਆ ਸਟ੍ਰਾਈਕ ਹੋਇਆ, ਤਾਂ ਮੈਂ ਸਮੀ ਭਾਜੀ ਨਾਲ ਸ਼ੇਅਰ ਕੀਤਾ, ਉਹਨਾਂ ਨੂੰ ਆਈਡੀਆ ਬਹੁਤ ਪਸੰਦ ਆਇਆ।
ਅੱਛਾ ਜੀ।
ਉਦੋਂ ਥੋੜ੍ਹੀ ਥੋੜ੍ਹੀ ਲਿਖਣੀ ਸ਼ੁਰੂ ਕੀਤੀ ਸੀ ਇਹ।
ਓਕੇ ਜੀ, ਓਕੇ। ਸੋ ਕਿੰਨੇ ਟਾਈਮ ਤੱਕ ਪੂਰੀ ਹੋ ਗਈ ਸੀ ਸਰ?
ਦੇਖੋ, ਲੱਗ ਜਾਂਦਾ ਫਿਰ ਵੀ ਫਿਲਮ ਨੂੰ ਇੱਕ ਅੱਛੇ ਤਰੀਕੇ ਨਾਲ। ਇਹਦਾ ਸੱਤਵਾਂ ਡਰਾਫਟ ਅਸੀਂ ਸ਼ੂਟ ਕੀਤਾ। ਮੇਰੀ ਪ੍ਰੋਬਲਮ ਇਹ ਹੈ ਕਿ ਜਿੰਨੀ ਦੇਰ ਤੱਕ ਮੈਨੂੰ ਬਹੁਤ ਤਸੱਲੀ ਨਾ ਹੋ ਜਾਏ ਰਾਈਟਿੰਗ ਤੋਂ, ਮੈਂ ਵਾਰ-ਵਾਰ ਲਿਖਦਾ। ਮੈਂ ਡਰਾਮਾ ਵੀ ਕਰਦਾ ਤਾਂ ਮਤਲਬ ਕਿ ਮੈਂ ਉਹਨੂੰ ਕਈ ਸਾਲ ਲਗਾਤਾਰ ਲਿਖਦਾ ਰਹਿੰਦਾ। ਇਹ ਫਿਲਮ ਨੂੰ ਮੈਂ ਸਾਲ ਡੇਢ ਸਾਲ ਲਿਖਿਆ ਹੋਊਗਾ। ਇਹਦੇ ਸੱਤਵਾਂ ਡਰਾਫਟ ਸ਼ੂਟ ਕੀਤਾ ਸੀ, ਸੱਤਵਾਂ ਡਰਾਫਟ ਜਾ ਕੇ ਸ਼ੂਟ ਕੀਤਾ।
ਲਾਈਕ ਇੰਨੇ ਪੇਸ਼ੈਂਸ ਕਿੱਥੋਂ ਲੈ ਕੇ ਆਉਂਦੇ ਹੋ?
ਮੇਰਾ ਲਿਖਣ ਦਾ ਹੁਣ ਬਹੁਤ ਵੱਡਾ ਕਰੀਅਰ ਹੋ ਗਿਆ ਨਾ, 40-45 ਸਾਲ ਤਾਂ ਹੋ ਗਏ ਮੈਨੂੰ ਲਿਖਦੇ ਨੂੰ, 40 ਸਾਲ ਹੀ ਹੋ ਗਏ। ਤੇ ਫਿਰ ਉੱਥੇ ਹੌਲੀ ਹੌਲੀ ਤੁਹਾਨੂੰ ਪਤਾ ਲੱਗ ਜਾਂਦਾ ਕਿ ਮੈਂ ਅੱਜ ਆਪਣੇ ਪਿਛਲੇ ਡਰਾਮੇ ਜਦੋਂ ਪੜ੍ਹਦਾ, ਮੈਨੂੰ ਪਤਾ ਲੱਗ ਜਾਂਦਾ ਮੈਂ ਕਿਆ ਬਕਵਾਸ ਕੀਤੀ ਹੈਗੀ। ਜੇ ਜੋ ਮੈਨੂੰ ਇਹਨਾਂ ਦਾ ਮੈਂ ਦੁਬਾਰਾ, ਮੈਨੂੰ ਇੱਦਾਂ ਲੱਗਦਾ ਮੈਂ ਦੁਬਾਰਾ ਲਿਖਾਂ ਹੁਣ ਇਹਨਾਂ ਨੂੰ ਤੇ ਦੁਬਾਰਾ 'ਚ ਆਹ ਚੀਜ਼ਾਂ ਨਹੀਂ ਰੱਖੂੰਗਾ।
ਓਏ ਆਪਣੇ ਆਪ ਕ੍ਰਿਟੀਸਾਈਜ਼ ਕਰਦੇ ਹੋ? ਹਾਂ।
ਠੀਕ ਹੈ, ਡਰਾਮੇ ਨੂੰ ਨਹੀਂ ਮੈਂ ਛੇੜਦਾ, ਲੇਕਿਨ ਜਦੋਂ ਤੱਕ ਮੇਰੀ ਕੋਈ ਫਿਲਮ ਬਣ ਨਹੀਂ ਜਾਂਦੀ, ਮੈਂ ਲਗਾਤਾਰ ਉਸ 'ਤੇ ਕੰਮ ਕਰਦਾ ਰਹਿੰਦਾ, ਕਰਦਾ ਰਹਿੰਦਾ।
ਅੱਛਾ, ਤੁਸੀਂ ਪ੍ਰੋਬਲਮਸ ਦੀ ਗੱਲ ਕੀਤੀ ਸੀ ਨਾ, ਪ੍ਰੋਬਲਮਸ ਹਰ ਇੱਕ ਨੂੰ ਝੱਲਣੀਆਂ ਪੈਂਦੀਆਂ, ਸਪੈਸ਼ਲ ਆਰਟਿਸਟ ਨੂੰ, ਕਿਉਂਕਿ ਉਹ ਕਦੇ ਬੋਲ ਨਹੀਂ ਸਕਦਾ, ਕਿਉਂਕਿ ਉਹਨੂੰ ਬਹੁਤ ਚੀਜ਼ਾਂ ਦਾ ਡਰ ਹੁੰਦਾ ਆ, ਚਾਹੇ ਲਾਈਕ ਉਹਨੇ ਹਮੇਸ਼ਾ ਅਪਡੇਟ ਦੇਣੀ ਹੁੰਦੀ ਹੈ, ਹੈ ਨਾ? ਸੋ ਹਾਲ ਹੀ ਦੇ ਵਿੱਚ ਆਪਣੇ ਪੰਜਾਬੀ ਜਿਹੜੇ ਕਲਾਕਾਰ ਨੇ, ਉਹਨਾਂ 'ਤੇ ਬਹੁਤ ਜ਼ਿਆਦਾ ਲਾਈਕ ਰਿਸਟ੍ਰਿਕਸ਼ਨਸ ਲਗਾਈਆਂ ਜਾ ਰਹੀਆਂ, ਐਂਡ ਤੁਸੀਂ ਸਪੈਸ਼ਲ ਪੋਸਟ ਪਾ ਕੇ ਥੋੜ੍ਹੇ ਟਾਈਮ ਪਹਿਲਾਂ ਕਿਹਾ ਵੀ ਸੀ, ਜੋ Diljit ਕਰ ਗਿਆ ਨਾ, ਉਹ Diljit ਹੀ ਕਰ ਸਕਦਾ, ਜਿਸ ਪੱਧਰ 'ਤੇ ਉਹ ਹੈਗਾ ਆ, ਹੋਰ ਕੋਈ ਆ ਵੀ ਨਹੀਂ ਸਕਦਾ। ਸੋ ਕੀ ਖਿਆਲ ਆ ਤੁਹਾਡਾ, ਲਾਈਕ ਜਿਹੜੇ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ ਬਟ ਉਹ ਦੱਬ ਨਹੀਂ ਰਿਹਾ?
ਨਹੀਂ, ਦੇਖੋ, ਸਾਡੇ ਕਲਚਰ ਦੀ ਬੜੀ ਇਹ ਬਦਕਿਸਮਤੀ ਹੈ ਕਿ ਅਸੀਂ ਆਪਣੇ ਹੀ ਸਟਾਰਾਂ ਨੂੰ ਜਿਹੜੇ ਅਗਾਂਹ ਨਿਕਲਣ ਦੀ ਕੋਸ਼ਿਸ਼ ਕਰਦੇ ਆ ਔਰ ਕੱਲ੍ਹ ਨੂੰ ਸਾਡੀ ਆਇਡੈਂਟੀਟੀ ਬਣ ਸਕਦੇ ਆ, ਅਸੀਂ ਉਹਨਾਂ ਨੂੰ ਸਨੱਬ ਕਰਦੇ ਆ। ਸਾਡੇ ਭਾਰਤੀ ਕਲਚਰ 'ਚ ਬਹੁਤ ਵੱਡੀ ਪ੍ਰੋਬਲਮ ਹੈ। ਸਾਡੇ ਇੱਕ ਬੰਦਾ ਅਗਾਂਹ ਵੱਧਦਾ, ਅਸੀਂ ਬਜਾਏ ਉਸ ਨੂੰ ਸ਼ਾਬਾਸ਼ੀ ਦੇਈਏ, ਅਸੀਂ ਕਹੀਏ ਕਿ ਸਾਡਾ ਪ੍ਰਾਈਡ ਹੈ ਇਹ, ਅਸੀਂ ਉਲਟਾ ਉਹਦੀ ਲੱਤਾਂ ਖਿੱਚਣ ਲੱਗ ਪੈਂਦੇ ਹਾਂ। ਇਹੀ ਹੁਣ ਬਹੁਤੇ ਜਿਹੜੀ ਅਫਸਰਸ਼ਾਹੀ ਹੈਗੀ ਉਹ ਕਰ ਰਹੇ ਹੈਗੇ, ਜਿਹੜੇ ਐਂਟੀ ਪੰਜਾਬੀ ਲੋਕ ਹੈਗੇ ਜਾਂ ਨੈਗੇਟਿਵ ਮਾਈਂਡ ਦੇ ਜਿਹੜੇ ਲੋਕ ਆ ਮੈਂ ਕਹੂੰਗਾ, ਤੇ ਉਹ ਇਹੋ ਜਿਹੀਆਂ ਬੇਵਕੂਫੀਆਂ ਕਰ ਰਹੇ ਨੇ। ਉਹ ਨਹੀਂ ਸਮਝ ਰਹੇ ਕਿ ਉਹ Diljit, ਅੱਜ ਕੱਲ੍ਹ ਹੀ ਮੈਂ ਖਬਰ ਪੜ੍ਹੀ ਹੈ, Diljit ਨੂੰ ਏਸ਼ੀਆ ਦਾ ਸਭ ਤੋਂ ਵੱਡਾ ਮਤਲਬ ਕਿ ਸੈਲੀਬ੍ਰਿਟੀ ਡਿਕਲੇਅਰ ਕੀਤਾ ਗਿਆ, ਸਭ ਤੋਂ ਪਾਪੂਲਰ, ਹੈ ਨਾ? ਤਾਂ ਹੁਣ ਦੇਖੋ, ਇਹ ਸਾਡੇ ਭਾਰਤ ਲਈ ਵੀ ਤਾਂ ਮਾਣ ਦੀ ਗੱਲ ਹੈ ਨਾ, ਪੰਜਾਬ ਲਈ ਤਾਂ ਹੈ ਹੈ, ਭਾਰਤ ਲਈ ਵੀ ਦੀ ਮਾਣ ਦੀ ਗੱਲ ਹੈ। ਤੁਸੀਂ ਇਹਨੂੰ ਸੈਲੀਬ੍ਰੇਟ ਕਰੋ। ਉਹ ਕਿੰਨੀ ਖੂਬਸੂਰਤ ਗੱਲ ਹੈ Diljit ਦੀ ਕਿ ਉਹ ਆਪਣਾ ਸ਼ੋਅ ਜਿਹੜਾ ਹੈ ਗੁਕੇਸ਼ ਨੂੰ ਮਤਲਬ ਕਿ ਕਰ ਰਿਹਾ ਹੈ ਨਾ।
ਜਿਨ੍ਹਾਂ ਨੇ, ਹਾਂਜੀ, ਰਾਈਟ ਜੀ।
ਉਹਦੀ ਸਪੀਡ ਦੇਖੋ ਤੇ ਆ ਜਿਹੜੇ ਮਤਲਬ ਕਿ ਉਹਨੂੰ ਤੰਗ ਕਰਨ ਵਾਲੇ ਸਪੀਡ ਦੇਖੋ। ਮੈਂ ਕਹਿੰਦਾ ਬਹੁਤ ਬਦਤਮੀਜ਼ ਕਿਸਮ ਦੇ, ਬੇਵਕੂਫ ਕਿਸਮ ਦੇ ਲੋਕ ਨੇ ਸਾਡੇ ਦੇਸ਼ ਦੇ ਵਿੱਚ ਇਹੋ ਜਿਹੇ, ਗਲਤ ਚੀਜ਼ ਹੈ।
ਜੀ, ਮਿਊਜ਼ਿਕ ਦੀ ਸਿਲੈਕਸ਼ਨ ਤੁਹਾਡੀ ਸੀ, ਕਿਸ ਤਰੀਕੇ ਨਾਲ ਕਿਵੇਂ ਕਿਵੇਂ ਕਰਨਾ ਸਾਰਾ ਕੁਝ?
ਹਾਂ, ਮਿਊਜ਼ਿਕ ਦੇ ਵਿੱਚ ਮੈਂ ਆਪ ਦਖਲ ਦਿੰਦਾ ਕਿਉਂਕਿ ਮੈਨੂੰ ਆਪ ਨੂੰ ਵੀ ਸ਼ੌਕ ਹੈ। ਇੱਕ ਗੀਤ ਮੇਰਾ ਲਿਖਿਆ ਹੋਇਆ ਫਿਲਮ ਦੇ ਵਿੱਚ ਔਰ ਮੈਂ ਮਿਊਜ਼ਿਕ ਦੇ ਨਾਲ ਬਹੁਤ ਬਚਪਨ ਤੋਂ ਜੁੜਿਆ ਹੋਇਆ। ਮੈਨੂੰ ਮਿਊਜ਼ਿਕ ਦੀ ਥੋੜ੍ਹੀ ਬਹੁਤੀ ਮੇਰਾ ਕੰਨ ਰਸ ਹੈਗਾ ਮੈਨੂੰ, ਮੈਂ ਗਾਉਂਦਾ ਤਾਂ ਨਹੀਂ ਲੇਕਿਨ ਮੈਨੂੰ ਸਮਝ ਹੈਗੀ ਚੰਗੇ ਮਾੜੇ ਮਿਊਜ਼ਿਕ ਦੀ ਔਰ ਮੈਂ ਬਚਪਨ ਤੋਂ ਬਹੁਤ ਜ਼ਿਆਦਾ ਮਿਊਜ਼ਿਕ ਸੁਣਿਆ, ਤਾਂ ਇਹ ਸਾਰਾ ਮਿਊਜ਼ਿਕ ਜਿਹੜਾ ਹੈ ਇਹਦੇ ਵਿੱਚ ਮੇਰੀ ਦਖਲ ਅੰਦਾਜ਼ੀ ਹੈ।
ਜੀ। ਅੱਛਾ, last but not the least, ਇੱਕ ਪਿਆਰਾ ਜਿਹਾ ਮੈਸੇਜ ਹੁੰਦਾ ਨਾ, ਤੁਸੀਂ ਕਿਹਾ ਕਿ ਇਸ ਫਿਲਮ ਦੇ ਜ਼ਰੀਏ ਲੋਕਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਕਿਉਂਕਿ ਇੱਕ ਮੈਸੇਜ ਵਾਲੀਆਂ ਫਿਲਮਾਂ ਹੁੰਦੀਆਂ, ਅਸੀਂ ਕਹਿੰਦੇ ਕਿ ਅਸੀਂ ਜਾਈਏ ਐਂਡ ਕੁਝ ਨਾ ਕੁਝ ਸਿੱਖਣ ਨੂੰ ਮਿਲੇ, ਕਿਉਂਕਿ ਅਸੀਂ ਪੈਸੇ ਲਾ ਕੇ ਟਿਕਟ ਲੈ ਕੇ ਜਾਂਦੇ ਹਾਂ, ਹੈ ਨਾ? ਸੋ ਕੀ ਲੱਗਦਾ ਜਦੋਂ ਥੀਏਟਰਸ ਦੇ ਵਿੱਚੋਂ ਬਾਹਰ ਨਿਕਲਣਗੇ, ਯੂਥ ਨੂੰ ਜਾਂ ਆਡੀਅੰਸ ਨੂੰ ਕੀ ਸੋਚਣ ਤੇ ਮਜਬੂਰ ਕਰੇਗੀ ਗੁਰਮੁਖ ਫਿਲਮ?
ਕਿ ਇਹ ਇੱਕ ਚੰਗੀ ਫਿਲਮ ਹੈ।
ਅਸੀਂ ਚਾਹੁੰਦੇ ਹਾਂ ਕਿ ਸਾਡਾ ਯੂਥ ਹੈ ਹੋਰ ਹੋਰ ਚੀਜ਼ਾਂ ਬਾਅਦ ਚ ਸੋਚੇ ਵੀ ਫਿਲਮ 'ਚ ਕੀ ਸੀ, ਕੀ ਨਹੀਂ ਸੀ, ਕੀ ਕਿਹਾ, ਕੀ ਨਹੀਂ ਕਿਹਾ। ਪਹਿਲਾਂ ਤਾਂ ਉਹ ਇਸ ਗੱਲ ਦਾ ਨਿਰਣਾ ਕਰੇ ਕਿ ਕੀ ਇਹ ਇੱਕ ਪੰਜਾਬੀ ਫਿਲਮ ਹੈ ਔਰ ਕੀ ਇੱਕ ਵਧੀਆ ਫਿਲਮ ਹੈ, ਕੀ ਪੰਜਾਬੀ ਸਿਨੇਮੇ ਨੂੰ ਇਹੋ ਜਿਹਾ ਸਿਨੇਮਾ ਚਾਹੀਦਾ। ਤਾਂ ਅਸੀਂ ਪਹਿਲਾਂ ਤਾਂ ਅਸੀਂ ਇਹੀ ਚੈਲੰਜ ਕਰਾਂਗੇ ਕਿ ਸਾਡੀ ਫਿਲਮ ਨੂੰ ਦੇਖੋ ਤੁਸੀਂ, script wise, direction wise, acting wise, ਤੁਸੀਂ ਫਿਲਮ ਦੀ ਮੇਕਿੰਗ ਤੇ ਜਾਓ, ਠੀਕ ਹੈ। ਅਸੀਂ ਫਿਲਮ ਦੀ ਪ੍ਰਮੋਸ਼ਨ ਕਰਦੇ ਹਾਂ, ਸਾਨੂੰ 20 ਕਿਸਮ ਦੀਆਂ ਮਤਲਬ ਕਿ ਇੱਧਰ ਉੱਧਰ ਚੀਜ਼ਾਂ ਕਰਨੀਆਂ ਪੈ ਜਾਂਦੀਆਂ ਨੇ, ਕੋਈ ਐਲੀਮੈਂਟ ਉਭਾਰਨਾ ਪੈ ਜਾਂਦਾ ਫਿਲਮ ਦਾ, ਲੇਕਿਨ ਇਹ ਇੱਕ ਕੰਪਲੀਟ ਸਿਨੇਮਾ ਆ, ਟੋਟਲ ਸਿਨੇਮੇ ਦੇ ਕਨਸੈਪਟ ਤੇ ਬਣੀ ਹੋਈ ਫਿਲਮ ਹੈ, ਐਂਟਰਟੇਨਿੰਗ ਹੈ, ਇਮੋਸ਼ਨਸ ਨੇ, ਫੈਮਿਲੀ ਡਰਾਮਾ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਪਹਿਲਾਂ ਇਸ ਫਿਲਮ ਨੂੰ ਮਤਲਬ ਕਿ ਯੂਥ ਦੇਖੇ।
ਜੀ, thank you so much, thank you ਜੀ, thank.